ਜਿਹੜੀ ਗੱਲ, ਜਿਹੜੀ ਸਥਿਤੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ, ਇਹ ਸਥਿਤੀ ਤੁਸੀਂ ਬਹੁਤਿਆਂ ਨੇ ਵੇਖੀ ਹੋਣੀ ਹੈ। ਕਈ ਵਾਰ ਅਸੀਂ ਘਰੋਂ ਬਾਹਰ ਜਾਂਦੇ ਹਾਂ, ਘੁੰਮਣ ਫਿਰਨ ਵਾਸਤੇ ਜਾਂਦੇ ਹਾਂ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹਾਂ, ਰਸਤੇ ਦੇ ਵਿੱਚ ਕੁਝ ਖਾਣ ਵਾਸਤੇ ਰੁਕਦੇ ਹਾਂ, ਭੋਜਨ ਕਰਨ ਵਾਸਤੇ ਰੁਕਦੇ ਹਾਂ, ਤਾਂ ਉੱਥੇ ਰੈਸਟੋਰੈਂਟ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਅਸੀਂ ਬਹੁਤੀ ਵਾਰ ਵੇਖਦੇ ਹਾਂ ਕਿ ਛੋਟੀ ਉਮਰ ਦੇ ਬੱਚੇ ਇੱਕ ਸਾਈਡ 'ਤੇ ਬਰਤਨ ਸਾਫ਼ ਕਰ ਰਹੇ ਹੁੰਦੇ ਨੇ। ਅਸੀਂ ਸਾਰੇ ਵੇਖਦੇ ਹਾਂ, ਇੱਕ ਪਾਸੇ ਉਹ ਉਮਰ ਹੈ, ਉਹ ਬਚਪਨ ਹੈ ਜੋ ਇੱਕ ਮਹਿੰਗੀ ਗੱਡੀ ਵਿੱਚ ਬੈਠਾ ਹੈ ਤੇ ਦੂਸਰੇ ਪਾਸੇ ਉਹੀ ਉਮਰ, ਉਹੀ ਬਚਪਨ ਬਰਤਨ ਸਾਫ਼ ਕਰ ਰਿਹਾ ਹੈ। ਸੋ ਉਸ ਹਾਲਾਤ ਨੂੰ ਸਾਡੇ ਲੇਖਕ ਸਤਨਾਮ ਸਿੰਘ ਪਲਹੇੜੀ ਨੇ ਕਲਮਬੱਧ ਕੀਤਾ ਹੈ ਆਪਣੀ ਰਚਨਾ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਬਚਪਨ ਉਹ ਹੈ ਜਿਹੜਾ ਅਸੀਂ ਖੁੱਲ੍ਹੇਆਮ ਗੁਜ਼ਾਰਦੇ ਹਾਂ, ਜਿਹੜੇ ਇੱਕ ਅਮੀਰ ਘਰਾਂ ਦੇ ਬੱਚੇ ਗੁਜ਼ਾਰਦੇ ਨੇ, ਤੇ ਇੱਕ ਬਚਪਨ ਉਹ ਹੈ ਜਿਸ ਨੂੰ ਕਿਸੇ ਮਜਬੂਰੀ ਵੱਸ ਉੱਥੇ ਭਾਂਡੇ ਸਾਫ਼ ਕਰਨੇ ਪੈ ਰਹੇ ਨੇ, ਕਿਸੇ ਮਜਬੂਰੀ ਕਾਰਨ, ਆਪਣੇ ਪੇਟ ਦੀ ਮਜਬੂਰੀ ਕਾਰਨ ਉੱਥੇ ਕੰਮ ਕਰਨਾ ਪੈ ਰਿਹਾ ਹੈ। ਸੋ ਉਸ ਸਥਿਤੀ ਨੂੰ ਸਾਡੇ ਲੇਖਕ ਨੇ ਕੁਝ ਇਸ ਤਰ੍ਹਾਂ ਬਿਆਨ ਕੀਤਾ ਕਿ ਜੋ ਭਾਂਡੇ ਉਹ ਬੱਚੇ ਮਾਂਜ ਰਹੇ ਨੇ, ਸ਼ਾਇਦ ਉਹ ਭਾਂਡੇ ਵੀ ਰੱਬ ਨੂੰ ਉਲਾਂਭੇ ਦਿੰਦੇ ਹੋਣਗੇ। ਆਓ ਆਪਾਂ ਦੇਖਦੇ ਹਾਂ ਉਹਨਾਂ ਨੇ ਇਸ ਰਚਨਾ ਦੇ ਵਿੱਚ ਕੀ ਲਿਖਿਆ। ਕਹਿੰਦੇ, ਨਿੱਕੇ ਹੱਥ ਜਦ ਪੇਟ ਦੀ ਖਾਤਰ, ਨਿੱਕੇ ਹੱਥ ਜਦ ਪੇਟ ਦੀ ਖਾਤਰ ਜੂਠੇ ਮਾਂਜਣ ਭਾਂਡੇ, ਭਾਂਡੇ ਵੀ ਫਿਰ ਰੱਬ ਦੇ ਤਾਈਂ ਰੋ ਰੋ ਦੇਣ ਉਲਾਂਭੇ। ਸੋ ਪਹਿਲੇ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ ਪੜ੍ਹਨ ਖੇਡਣ ਦੀ ਉਮਰ ਦੇ ਅੰਦਰ ਲੱਖਾਂ ਦੁੱਖੜੇ ਸਹਿੰਦੇ, ਪੜ੍ਹਨ ਖੇਡਣ ਦੀ ਉਮਰ ਦੇ ਅੰਦਰ ਲੱਖਾਂ ਦੁੱਖੜੇ ਸਹਿੰਦੇ, ਭੁੱਖ ਲੱਗਣ ਤੇ ਮਾਲਕ ਨੂੰ ਇਹ ਖੁੱਲ੍ਹ ਕੇ ਨਾ ਕਦੇ ਕਹਿੰਦੇ। ਰੋਟੀ ਦੀ ਭੁੱਖ ਅੰਨ ਮੁਕਾਵੇ, ਇਹ ਕੀ ਚੱਬਣ ਟਾਂਡੇ, ਭਾਂਡੇ ਵੀ ਤਾਂ ਰੱਬ ਦੇ ਤਾਈਂ ਰੋ ਰੋ ਦੇਣ ਉਲਾਂਭੇ। ਕਹਿੰਦੇ ਸਾਰੇ ਦਿਨ ਦੀ ਨੱਠ ਭੱਜ ਤੋਂ ਮਿਲੇ ਬਚਿਆ ਕੁਚਿਆ ਖਾਣਾ, ਸਾਰੇ ਦਿਨ ਦੀ ਨੱਠ ਭੱਜ ਤੋਂ ਮਿਲੇ ਬਚਿਆ ਕੁਚਿਆ ਖਾਣਾ, ਝਿੜਕਾਂ ਖਾ ਕੇ ਢਿੱਡ ਕੀ ਭਰਨਾ, ਜੂਨ ਹੰਢਾ ਮਰ ਜਾਣਾ। ਆਜ਼ਾਦੀ ਵਾਲੇ ਇਸ ਦੇਸ਼ ਤੋਂ ਇਹਨਾਂ ਕੀ ਲੈਣੇ ਆਂਡੇ, ਭਾਂਡੇ ਵੀ ਤਾਂ ਰੱਬ ਦੇ ਤਾਈਂ ਰੋ ਰੋ ਦੇਣ ਉਲਾਂਭੇ। ਅੱਗੇ ਕਹਿੰਦੇ, ਜੇ ਰਿਜ਼ਕ ਤਕਦੀਰ 'ਚ ਲਿਖਿਆ, ਜੇ ਰਿਜ਼ਕ ਤਕਦੀਰ 'ਚ ਲਿਖਿਆ, ਰੱਬਾ ਤਰਸ ਤਾਂ ਕਰਦਾ, ਇਹਨਾਂ ਦੀ ਵਾਰੀ ਹੱਥ ਕਿਉਂ ਕੁੱਟਿਆ, ਬਚਪਨ ਜਾਂਦਾ ਮਰਦਾ। ਖੋਇਆ ਬਚਪਨ ਫਿਰ ਨਹੀਂ ਲੱਭਣਾ, ਕੌਣ ਆਣ ਕੇ ਸਾਂਭੇ, ਭਾਂਡੇ ਵੀ ਫਿਰ ਰੱਬ ਦੇ ਤਾਈਂ ਰੋ ਰੋ ਦੇਣ ਉਲਾਂਭੇ। ਸੋ ਅਖੀਰਲੇ ਪੈਰੇ ਵਿੱਚ ਲਿਖਦੇ ਨੇ, ਕਹਿੰਦੇ ਐਸ਼ਾਂ ਕਰਦਾ ਦੇਖ ਕੇ ਬਚਪਨ ਇਹ ਤਰਸਦੀਆਂ ਅੱਖਾਂ, ਐਸ਼ਾਂ ਕਰਦਾ ਦੇਖ ਕੇ ਬਚਪਨ ਇਹ ਤਰਸਦੀਆਂ ਅੱਖਾਂ, ਇੱਕ ਨੂੰ ਧੋਖੇ ਇੱਕ ਨੂੰ ਸੌਖੇ ਦੇਖ ਬਰਸਦੀਆਂ ਅੱਖਾਂ। ਬੇਕਸੂਰੇ ਦੇ ਹੱਕ ਪਲਹੇੜੀ ਕਿਉਂ ਹੁੰਦੇ ਨੇ ਲਾਂਭੇ, ਭਾਂਡੇ ਵੀ ਤਾਂ ਰੱਬ ਦੇ ਤਾਈਂ ਰੋ ਰੋ ਦੇਣ ਉਲਾਂਭੇ, ਭਾਂਡੇ ਵੀ ਤਾਂ ਰੱਬ ਦੇ ਤਾਈਂ ਰੋ ਰੋ ਦੇਣ ਉਲਾਂਭੇ।
ਸੋ ਐਸੇ ਵਿਸ਼ੇ ਤੇ ਸ਼ਾਇਦ ਸਾਡੇ ਕੋਲ ਇਹ ਪਹਿਲੀ ਰਚਨਾ ਪਹੁੰਚੀ ਹੈ, ਜਿਸ ਦੇ ਵਿੱਚ ਇੱਕ ਦਰਦ ਛੁਪਿਆ ਹੋਇਆ ਉਸ ਬਚਪਨ ਦਾ, ਜਿਸ ਦੇ ਵਿੱਚ ਇੱਕ ਇਨਸਾਨੀਅਤ ਛੁਪੀ ਹੋਈ ਹੈ। ਇਹ ਵਾਲੀ ਇਨਸਾਨੀਅਤ, ਇਹ ਦਰਦ, ਇਹ ਹਾਅ ਦਾ ਨਾਅਰਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਜਿਨ੍ਹਾਂ ਨੂੰ ਇਹ ਦਰਦ ਮਹਿਸੂਸ ਹੁੰਦਾ ਹੈ, ਉਹੀ ਲੋਕ ਇਸ ਦਰਦ ਨੂੰ ਸਮਝਦੇ ਨੇ ਤੇ ਉਹੀ ਲੋਕ ਇਸ ਨੂੰ ਬਿਆਨ ਕਰਦੇ ਨੇ। ਸੋ ਅਖੀਰ ਵਿੱਚ ਇਹੀ ਦੁਆ ਹੈ ਕਿ ਪ੍ਰਮਾਤਮਾ ਕਰੇ ਜਲਦੀ ਸਾਡਾ ਦੇਸ਼ ਆਜ਼ਾਦ ਹੋਵੇ, ਅਸਲ ਦੇ ਵਿੱਚ ਆਜ਼ਾਦ ਹੋਵੇ, ਜਿਸ ਆਜ਼ਾਦੀ ਦੇ ਵਿੱਚ ਸਾਡਾ ਬਚਪਨ ਵੀ ਆਜ਼ਾਦ ਹੋਵੇ, ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਉਹ ਪੜ੍ਹਾਈ ਲਿਖਾਈ ਕਰੇ ਤੇ ਚੰਗੇ ਮੁਕਾਮ ਤੇ ਪਹੁੰਚ ਕੇ ਇਨਸਾਨੀਅਤ ਦੀ ਸੇਵਾ ਕਰੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।